ਸਭ ਤੋਂ ਵੱਧ ਮਾਂਜੇ ਤੇ ਲੂਣ ਤਰਨ ਤਾਰਨ ਚੜ੍ਹਦੇ ਨੇ। ਤੇ ਮੇਰੇ ਅੰਦਰ ਸ਼ੁਰੂ ਤੋਂ, ਮੇਰੀ ਮਾਤਾ ਜੀ ਬੜੇ ਧਾਰਮਿਕ ਸਨ ਤੇ ਮੈਨੂੰ ਇਸ ਪਾਸੇ ਦਾ ਸ਼ੌਕ ਸੀ। ਮੈਂ 4 ਸਾਲ ਇਸ ਗੱਲ ਦੀ ਖੋਜ ਕੀਤੀ ਵੀ ਸਾਡੇ ਸਿੱਖ ਧਰਮ ਵਿੱਚ ਲੂਣ ਦਾ ਤੇ ਮਾਂਜੇ ਦਾ ਕੀ ਇਤਿਹਾਸ ਹੈ, ਇਹਦਾ ਮੁੱਢ ਕੀ ਹੈ। ਜਦੋਂ ਮੈਂ ਇਤਿਹਾਸ ਪੜ੍ਹਿਆ ਤੇ ਮੇਰਾ ਮਸਲਾ ਹੱਲ ਹੋ ਗਿਆ। ਮਾਤਾ ਖੀਵੀ ਜੀ ਨੇ ਆਪਣੇ ਪਤੀ ਬਾਬੇ ਲਹਿਣੇ ਨੂੰ ਆਖਿਆ, "ਸਵਾਮੀ ਜੀ, ਮੈਂ ਵੀ ਤੁਹਾਡੀ ਅਰਧਾਂਗੀ ਤੇ ਨਿਮਾਣੀ ਤੇ ਮੇਰੀ ਵੀ ਇੱਕ ਬੇਨਤੀ ਮੰਨ ਲਓ।" ਕਹਿੰਦੇ, "ਦੱਸੋ।" ਉਹਨਾਂ ਨੇ ਇਹ ਨਹੀਂ ਆਖਿਆ, "ਨਾ ਜਾਓ, ਨਿਆਣਿਆਂ ਦਾ ਕੀ ਬਣੇਗਾ," ਇਹ ਨਹੀਂ ਆਖਿਆ। ਕਹਿਣ ਲੱਗੇ, "ਇੱਕ ਲੂਣ ਦੀ ਡਲੀ ਲੈ ਜਾਓ, ਇੱਕ ਮਾਂਜਾ ਲੈ ਜਾਓ ਤੇ ਮੇਰੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ, ਮਹਾਰਾਜ, ਜਿਵੇਂ ਲੂਣ ਖਾਂਦਿਆਂ ਮਨ ਨਹੀਂ ਅੱਕਦਾ, ਆਪਾਂ ਮਿੱਠਾ ਖਾਂਦੇ ਆਂ ਨਾ, ਤੇ ਆਪਾਂ ਕਹਿੰਦੇ 3 ਦਿਨ ਜਲੇਬ ਖਾਧੀ, ਹੁਣ ਕੋਈ ਕਰਾਰੀ ਚੀਜ਼ ਖਾਈਏ। ਲੂਣ ਤੋਂ ਮਨ ਨਹੀਂ ਅੱਕਦਾ, ਮਿੱਠੇ ਤੋਂ ਅੱਕ ਜਾਂਦਾ। ਕਹਿਣ ਲੱਗੇ, ਜਿਵੇਂ ਲੂਣ ਤੋਂ ਮਨ ਨਹੀਂ ਨਾ ਅੱਕਦਾ, ਮੇਰੇ ਵੱਲੋਂ ਬੇਨਤੀ ਕਰਨੀ ਗੁਰੂ ਨਾਨਕ ਪਾਤਸ਼ਾਹ ਨੂੰ, ਅਸੀਂ ਤੇਰੀ ਸੇਵਾ ਤੋਂ ਅੱਕੀਏ ਨਾ। ਦੂਜਾ, ਜਿਵੇਂ ਝਾੜੂ ਮਾਰ ਕੇ ਘਰ ਦਾ ਕੂੜਾ ਕਰਕਟ ਕੱਢੀਦਾ ਹੈ, ਅਸੀਂ ਨਿਮਾਣੇ ਆਂ, ਤੂੰ ਸਮਰੱਥ ਹੈ। ਉਹਨਾਂ ਨੂੰ ਬੇਨਤੀ ਕਰਨੀ, ਮਹਾਰਾਜ, ਅਸੀਂ ਤਾਂ ਕੇਵਲ ਤੇ ਕੇਵਲ ਦੁਨਿਆਵੀ ਮਾਂਜਾ ਮਾਰ ਕੇ ਕੂੜਾ ਬਾਹਰ ਕੱਢਣ ਵਾਲੇ ਆਂ, ਤੂੰ ਸਾਡੇ ਹਿਰਦੇ ਦੇ ਅੰਦਰ ਆਪਣੀ ਕਿਰਪਾ ਤੇ ਰਹਿਮਤ ਦਾ ਝਾੜੂ ਮਾਰ ਕੇ ਸਾਡੇ ਅੰਦਰ ਔਗਣ ਕੱਢ ਦੇ। ਇਹ ਮਾਤਾ ਖੀਵੀ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਅਰਦਾਸ ਕਰਕੇ ਭੇਜੀ। ਜਦੋਂ ਗਏ ਨੇ ਤੇ ਬਾਬੇ ਲਹਿਣੇ ਦੇ ਸਿਰ ਦੇ ਉੱਪਰ ਉਹ ਲੂਣ ਦੀ ਪੰਡ ਟਿਕੀ ਹੋਈ ਹੈ ਔਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਸ ਨੂੰ ਸਵੀਕਾਰ ਕੀਤਾ ਹੈ। ਤਾਈਓਂ ਤਾਂ ਭਾਈ ਗੁਰਦਾਸ ਕਹਿੰਦਾ, "ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ, ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ।" ਗੁਰੂ ਕੇ ਸਿੱਖਾ, ਤੂੰ ਗੁਰੂ ਅੱਗੇ ਕਿਤੇ ਇੱਕ ਕੌਡੀ ਰੱਖ ਦੇ ਤੇ ਗੁਰੂ ਤੈਨੂੰ ਕਰੋੜਾਂ ਖਜ਼ਾਨਿਆਂ ਦਾ ਮਾਲਕ ਬਣਾ ਦੇਗਾ। ਮੈਂ ਨਹੀਂ ਜੀ ਕਹਿੰਦਾ, ਭਾਈ ਗੁਰਦਾਸ ਕਹਿੰਦੇ, "ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।" ਤੂੰ ਗੁਰੂ ਵਾਲੇ ਪਾਸੇ ਨੂੰ ਚੱਲ, ਗੁਰੂ ਤੈਨੂੰ ਕਰੋੜ ਪੈਰ ਅੱਗੋਂ ਲੈਣ ਲਈ ਆਏਗਾ। ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ, ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਤੂੰ ਗੁਰੂ ਦੇ ਅੱਗੇ ਕੌਡੀ ਰੱਖ ਦੇ ਨਾ, ਤੇ ਗੁਰੂ ਤੈਨੂੰ ਕਰੋੜਾਂ ਖਜ਼ਾਨਿਆਂ ਦਾ ਮਾਲਕ ਬਣਾ ਦੇਗਾ।